ਤੇਰੇ ਕੋਲ ਲਾਇਸੈਂਸ ਹੈਗਾ? ਉੱਚੀ ਬੋਲ।
ਲਾਇਸੈਂਸ ਸਰ ਅਪਲਾਈ
ਅਪਲਾਈ ਕੀਤਾ ਹੈ। ਤੇ ਇਹਦੀ ਆਰਸੀ, ਇਹਦਾ ਇੰਸ਼ੋਰੈਂਸ, ਉਹ ਵੀ ਹੈ ਨਹੀਂ। ਪੋਲਿਊਸ਼ਨ, ਉਹ ਵੀ ਹੈ ਨਹੀਂ। ਆਹ ਦੇਖੋ ਜੀ, ਮੈਂ ਜਿਹੜੇ ਬੱਚਿਆਂ ਦੇ ਪੇਰੈਂਟਸ ਨੇ ਉਹਨਾਂ ਨੂੰ ਇੱਕ ਬੇਨਤੀ ਕਰਨਾ ਕਿ ਆਹ ਦੇਖੋ, ਇਹਦੇ ਉੱਤੇ ਕੋਈ ਸਕੂਲ ਦਾ ਨਾਂ ਨਹੀਂ ਲਿਖਿਆ। ਇਧਰ ਨੂੰ ਲਿਆ, ਆਹ ਕੀ ਕੁਝ ਲਿਖਿਆ ਜੀ। ਇਹ ਮਗਰ ਇਹਦਾ ਨੰਬਰ ਨਹੀਂ ਹੈਗਾ। ਆ ਸਾਰੀ ਗੱਡੀ ਇਹਨੇ ਊੜ ਪਟੰਗ ਲਿਖ ਕੇ ਭਰੀ ਹੈ। ਇਧਰ ਲਿਆ, ਇਹ ਵੇ। ਇਧਰ ਇਧਰ ਆ ਦੇਖੋ, ਆ ਕੀ ਕੁਝ ਇਹਨੇ ਇਹਦੇ ਉੱਤੇ ਲਿਖਿਆ ਹੈ। ਪਿੱਛੇ ਨੰਬਰ ਨਹੀਂ, ਅਗਲੇ ਪਾਸੇ ਵੀ ਕੋਈ ਹਾਈ ਸਿਕਿਉਰਿਟੀ ਪਲੇਟ ਨਹੀਂ ਹੈਗੀ।
ਗਲਤੀ ਹੋ ਗਈ ਸਰ, ਲਵਾ ਲੈਨੇ।
ਲੋੜ ਤੋਂ ਵੱਧ ਇਹਨੇ ਸਵਾਰੀਆਂ ਜਿਹੜੀਆਂ ਵਿੱਚ, ਬੱਚੇ ਜਿਹੜੇ ਆ ਕਪੈਸਿਟੀ ਤੋਂ ਵੱਧ ਵਿੱਚ ਭਾਏ ਆ। ਤੇ ਇਸ ਕਰਕੇ ਪੇਰੈਂਟਸ ਨੂੰ ਬੇਨਤੀ ਹੈ ਵੀ ਆਪਾਂ ਤੇ ਇਹਦਾ ਹੁਣ ਕਰਾਂਗੇ ਚਲਾਨ, ਤੇ ਤੁਸੀਂ ਆਪਣੇ ਬੱਚੇ ਜਿਹੜੇ ਆ ਸੇਫ ਸਕੂਲ ਵਾਹਨ ਦੇ ਵਿੱਚ ਭੇਜੋ, ਜਿਹਦੇ ਵਿੱਚ ਤੁਹਾਡੇ ਬੱਚੇ ਸੇਫ ਰਹਿਣ, ਉਹਦੇ ਵਿੱਚ ਭੇਜੋ। ਇਹਦੇ ਨਾ ਇਹਦੇ ਕੋਲ ਇੰਸ਼ੋਰੈਂਸ, ਨਾ ਇਹਦੇ ਕੋਲ ਪੋਲਿਊਸ਼ਨ, ਨਾ ਇਹਦੇ ਕੋਲ ਆਰਸੀ, ਨਾ ਇਹਦਾ ਲਾਇਸੈਂਸ ਬਣਿਆ, ਤੇ ਤੁਸੀਂ ਇਹ ਜਿਹੜੀਆਂ ਕੀਮਤੀ ਜਾਨਾਂ ਨੇ ਇਹਦੇ ਵਿੱਚ ਭਾਈਆਂ ਨੇ, ਇਹਦਾ ਕੀ ਬਣੂਗਾ? ਆ ਗਏ ਸਾਰੇ? ਇਹ ਜਿਹੜੇ ਨੇ ਅਸੀਂ ਗੱਡੀ ਦਾ ਅਰੇਂਜਮੈਂਟ ਕਰਕੇ ਇਹਦੇ ਵਿੱਚ ਜਿਹੜੇ ਬੱਚੇ ਭੇਜ ਰਹੇ ਆ, ਔਰ ਆਹ ਗੱਡੀ ਜਿਹੜੀ ਹੈ, ਆਹ ਗੱਡੀ ਨੂੰ ਅਸੀਂ ਬਾਉਂਡ ਕਰ ਰਹੇ ਆ ਔਰ ਗੱਡੀ ਬੱਚੇ ਜਿਹੜੇ ਨੇ ਇਹਦੇ ਵਿੱਚ, ਇਸ ਗੱਡੀ ਵਿੱਚ ਭੇਜ ਰਹੇ ਆ।